ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਦੀ ਤੀਜੀ ਬਰਸੀ ਅੱਜ। ਨਹੀਂ ਰਹੇ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ, 89 ਸਾਲ ਦੀ ਉਮਰ 'ਚ ਲਏ ਆਖਰੀ ਸਾਹ। ਟਰੰਪ ਨੇ ਨਵੇਂ ਵੀਜ਼ਾ ਇੰਟਰਵਿਊ ਰੋਕੇ, 2 ਲੱਖ ਭਾਰਤੀ ਵਿਦਿਆਰਥੀ ਪ੍ਰਭਾਵਿਤ। ਆਸਟ੍ਰੇਲੀਆ 'ਚ ਪੰਜ ਵਾਹਨਾਂ ਦੀ ਜ਼ਬਰਦਸਤ ਟੱਕਰ, ਤਿੰਨ ਲੋਕਾਂ ਦੀ ਹੋਈ ਮੌਤ। ਪੰਜਾਬ 'ਚ ਫਿਰ ਤੋਂ ਹੋਏਗੀ ਮੌਕ ਡਰਿਲ, ਬਲੈਕਆਊਟ ਸਣੇ ਵੱਜਣਗੇ ਖਤਰਿਆਂ ਦੇ ਸਾਇਰਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੱਜ 29 ਮਈ ਨੂੰ ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਦੀ ਤੀਜੀ ਬਰਸੀ ਹੈ। ਇਸ ਮੌਕੇ ਮਾਨਸਾ ਜ਼ਿਲ੍ਹੇ ਦੇ ਪਿੰਡ ਮੂਸਾ ਵਿੱਚ ਇੱਕ ਸ਼ਰਧਾਂਜਲੀ ਸਭਾ ਦਾ ਆਯੋਜਨ ਕੀਤਾ ਗਿਆ। ਸਿੱਧੂ ਮੂਸੇਵਾਲਾ ਦੀ ਮਾਂ ਚਰਨ ਕੌਰ ਸਿੱਧੂ ਦੇ ਛੋਟੇ ਭਰਾ ਸ਼ੁਭਦੀਪ ਨੂੰ ਗੋਦ ਵਿੱਚ ਲੈ ਕੇ ਸ਼ਰਧਾਂਜਲੀ ਸਭਾ ਦੇ ਵਿੱਚ ਪਹੁੰਚੇ। ਇਸ ਦੌਰਾਨ ਉਹਨਾਂ ਦੀਆਂ ਅੱਖਾਂ ਨਮ ਸਨ। ਸਿੱਧੂ ਮੂਸੇਵਾਲਾ ਦੀ ਤੀਜੀ ਬਰਸੀ ਮੌਕੇ ਮਾਂ ਚਰਨ ਕੌਰ ਨੇ ਭਾਵੁਕ ਪੋਸਟ ਪਾ ਕੇ ਆਪਣੇ ਪੁੱਤਰ ਨੂੰ ਯਾਦ ਕੀਤਾ ਅਤੇ ਇਨਸਾਫ ਲਈ ਅਜੇ ਤੱਕ ਹੱਥ ਖਾਲੀ ਦੀ ਗੱਲ ਕਰਦੇ ਹੋਏ ਪੋਸਟ ਪਾਈ ਹੈ। ਇਸ ਪੋਸਟ ਉੱਤੇ ਫੈਨਸ ਕਮੈਂਟ ਕਰਕੇ ਸਿੱਧੂ ਨੂੰ ਯਾਦ ਕਰ ਰਹੇ ਨੇ ਤੇ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਨੇ। ਭਾਵੇਂ ਸਿੱਧੂ ਮੂਸੇਵਾਲਾ ਇਸ ਦੁਨੀਆ ਵਿੱਚ ਨਹੀਂ ਰਹੇ, ਪਰ ਉਹ ਆਪਣੀਆਂ ਲਿਖਤਾਂ ਤੇ ਬੋਲਾਂ ਰਾਹੀਂ ਅੱਜ ਵੀ ਆਪਣੇ ਚਾਹਣ ਵਾਲਿਆਂ ਦੇ ਅੰਦਰ ਜ਼ਿੰਦਾ ਨੇ। ਸਿੱਧੂ ਮੂਸੇਵਾਲਾ ਨੂੰ ਇਸ ਦੁਨੀਆ ਤੋਂ ਗਿਆਂ ਨੂੰ ਭਾਵੇਂ ਅੱਜ 3 ਸਾਲ ਹੋ ਗਏ ਨੇ, ਪਰ ਸਮਾਜ ਨੂੰ ਸ਼ੀਸ਼ਾ ਦਿਖਾਉਣ ਵਾਲੇ ਗੀਤਾਂ ਰਾਹੀਂ ਅੱਜ ਵੀ ਪ੍ਰਸ਼ੰਸਕਾਂ ਦੇ ਮਨਾਂ ਵਿੱਚ ਵਸ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸੁਖਦੇਵ ਸਿੰਘ ਢੀਂਡਸਾ ਦਾ ਪੰਜਾਬ ਵਿੱਚ 89 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਹੈ। ਉਹ ਲੰਬੇ ਸਮੇਂ ਤੋਂ ਬਿਮਾਰ ਸਨ। ਉਹਨਾਂ ਨੇ ਬੁੱਧਵਾਰ ਸ਼ਾਮ ਯਾਨੀ ਕਿ ਬੀਤੀ ਦੇਰ ਸ਼ਾਮ 5 ਵਜੇ ਆਖਰੀ ਸਾਹ ਲਿਆ। ਢੀਂਡਸਾ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਸਾਥੀ ਰਹੇ ਨੇ। ਸੁਖਦੇਵ ਸਿੰਘ ਢੀਂਡਸਾ ਦਾ ਜਨਮ 9 ਅਪ੍ਰੈਲ 1936 ਨੂੰ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਪਿੰਡ ਉਬਵਾਲ ਵਿੱਚ ਹੋਇਆ ਸੀ। ਉਹਨਾਂ ਨੇ ਸਰਕਾਰੀ ਰਣਬੀਰ ਕਾਲਜ ਸੰਗਰੂਰ ਤੋਂ ਗ੍ਰੈਜੂਏਸ਼ਨ ਕੀਤੀ। ਪੰਜਾਬ ਵਿੱਚ ਢੀਂਡਸਾ ਨੇ 1972, 1977, 1980 ਅਤੇ 1985 ਵਿੱਚ ਵਿਧਾਨ ਸਭਾ ਚੋਣਾਂ ਜਿੱਤੀਆਂ। ਉਹ ਟਰਾਂਸਪੋਰਟ, ਖੇਡਾਂ, ਸੈਰ ਸਪਾਟਾ, ਸੱਭਿਆਚਾਰਕ ਮਾਮਲੇ ਤੇ ਸਿਵਲ ਐਵੀਏਸ਼ਨ ਵਰਗੇ ਵਿਭਾਗਾਂ ਦੇ ਮੰਤਰੀ ਰਹੇ।
ਇਸ ਦੇ ਨਾਲ ਹੀ ਉਹ 1998 ਤੋਂ ਸਾਲ 2004 ਅਤੇ 2010 ਤੋਂ ਸਾਲ 2022 ਤੱਕ ਰਾਜ ਸਭਾ ਦੇ ਮੈਂਬਰ ਰਹੇ। ਢੀਂਡਸਾ 2004 ਤੋਂ 2009 ਤੱਕ ਸੰਗਰੂਰ ਲੋਕ ਸਭਾ ਹਲਕੇ ਤੋਂ ਸੰਸਦ ਮੈਂਬਰ ਵੀ ਰਹੇ ਨੇ। ਉਹਨਾਂ ਨੇ 2000 ਤੋਂ 2004 ਤੱਕ ਅਟਲ ਬਿਹਾਰੀ ਵਾਜਪਾਈ ਸਰਕਾਰ ਵਿੱਚ ਰਸਾਇਣ ਅਤੇ ਖਾਦ, ਖੇਡਾਂ ਮੰਤਰਾਲੇ ਦਾ ਚਾਰਜ ਸੰਭਾਲਿਆ। ਸਾਲ 2019 ਚ ਢੀਂਡਸਾ ਪਦਮ ਭੂਸ਼ਣ ਨਾਲ ਸਨਮਾਨਿਤ ਕੀਤੇ ਗਏ ਸਨ। ਢੀਂਡਸਾ ਨੇ ਸਾਲ 2021 ਵਿੱਚ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਅਤੇ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਦਾ ਰਲੇਵਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਯੂਨਾਈਟਿਡ ਦੀ ਸਥਾਪਨਾ ਕੀਤੀ। ਮਾਰਚ 2024 ਵਿੱਚ ਉਹਨਾਂ ਨੇ ਇਸ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚ ਮਿਲਾ ਦਿੱਤਾ। ਉਧਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹਾਲ ਹੀ ਦੇ ਵਿੱਚ ਇੱਕ ਹੁਕਮ ਜਾਰੀ ਕਰਕੇ ਦੁਨੀਆ ਭਰ ਵਿੱਚ ਨਵੇਂ ਵਿਦਿਆਰਥੀ ਵੀਜ਼ਾ ਇੰਟਰਵਿਊ ਤੇ ਪਾਬੰਦੀ ਲਗਾ ਦਿੱਤੀ ਹੈ। ਜੀ ਹਾਂ, ਇਸ ਕਾਰਨ ਹਜ਼ਾਰਾਂ ਭਾਰਤੀ ਵਿਦਿਆਰਥੀਆਂ ਦਾ ਅਮਰੀਕਾ ਵਿੱਚ ਪੜ੍ਹਾਈ ਕਰਨ ਦਾ ਸੁਪਨਾ ਅਧੂਰਾ ਰਹਿ ਗਿਆ ਹੈ। ਸੂਤਰਾਂ ਅਨੁਸਾਰ ਇਸ ਸਾਲ ਲਗਭਗ 2.5 ਲੱਖ ਭਾਰਤੀ ਵਿਦਿਆਰਥੀਆਂ ਨੇ ਸਟੱਡੀ ਵੀਜ਼ਾ ਲਈ ਅਰਜ਼ੀ ਦਿੱਤੀ ਸੀ। ਅਮਰੀਕਾ ਵਿੱਚ ਗਰਮੀਆਂ ਦੇ ਮੌਸਮ ਲਈ ਮਈ ਤੋਂ ਅਗਸਤ ਤੱਕ ਅਤੇ ਫਿਰ ਪਤਝੜ ਦੇ ਮੌਸਮ ਲਈ ਸਤੰਬਰ ਤੋਂ ਨਵੰਬਰ ਤੱਕ ਦਾਖਲੇ ਖੁੱਲ੍ਹੇ ਰਹਿੰਦੇ ਨੇ। ਸੂਤਰਾਂ ਅਨੁਸਾਰ ਗਰਮੀਆਂ ਦੇ ਸੀਜ਼ਨ ਲਈ ਦਾਖਲੇ ਪਹਿਲਾਂ ਹੀ ਸ਼ੁਰੂ ਹੋ ਚੁੱਕੇ ਨੇ। ਉਹਨਾਂ ਦੇ ਵਿਦਿਆਰਥੀ ਵੀਜ਼ਾ ਇੰਟਰਵਿਊ ਲਗਭਗ ਪੂਰੇ ਹੋ ਗਏ ਨੇ, ਪਰ ਪਤਝੜ ਦੇ ਸੀਜ਼ਨ ਲਈ ਇੰਟਰਵਿਊ ਅਜੇ ਨਹੀਂ ਹੋਏ ਨੇ। ਟਰੰਪ ਪ੍ਰਸ਼ਾਸਨ ਅਨੁਸਾਰ ਵਿਦੇਸ਼ੀ ਵਿਦਿਆਰਥੀਆਂ ਦੇ ਸੋਸ਼ਲ ਮੀਡੀਆ ਪ੍ਰੋਫਾਈਲਾਂ ਦੀ ਜਾਂਚ ਕਰਨ ਤੋਂ ਬਾਅਦ ਹੀ ਵੀਜ਼ਾ ਜਾਰੀ ਕੀਤਾ ਜਾਵੇਗਾ। ਨਵੇਂ ਆਰਡਰਾਂ ਤੋਂ ਪਹਿਲਾਂ ਤੈਅ ਕੀਤੇ ਗਏ ਵੀਜ਼ਾ ਇੰਟਰਵਿਊ ਸ਼ਡਿਊਲ ਅਨੁਸਾਰ ਹੋਣਗੇ, ਪਰ ਨਵੇਂ ਵਿਦਿਆਰਥੀ ਵੀਜ਼ਿਆਂ ਲਈ ਨਵੀਆਂ ਤਰੀਕਾਂ ਦਾ ਐਲਾਨ ਨਹੀਂ ਕੀਤਾ ਗਿਆ ਹੈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Dr. Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਆਸਟ੍ਰੇਲੀਆ ਦੇ ਮੈਲਬੌਰਨ ਦੇ ਉੱਤਰ ਪੱਛਮ ਵਿੱਚ ਇੱਕ ਮੁੱਖ ਹਾਈਵੇ ਤੇ ਪੰਜ ਵਾਹਨਾਂ ਦੀ ਟੱਕਰ ਹੋ ਗਈ। ਇਸ ਟੱਕਰ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਆਸਟ੍ਰੇਲੀਆ ਦੇ ਵਿਕਟੋਰੀਆ ਰਾਜ ਦੀ ਪੁਲਿਸ ਨੇ ਬੀਤੇ ਦਿਨੀ ਇੱਕ ਬਿਆਨ ਦੇ ਵਿੱਚ ਦੱਸਿਆ ਹੈ ਕਿ ਮੈਲਬੌਰਨ ਤੋਂ ਲਗਭਗ 195 ਕਿਲੋਮੀਟਰ ਉੱਤਰ ਪੱਛਮ ਵਿੱਚ ਆਰਮਸਟਰੋਂਗ ਸ਼ਹਿਰ ਨੇੜੇ ਇੱਕ ਹਾਈਵੇ ਤੇ ਦੋ ਕਾਰਾਂ, ਦੋ ਸੈਮੀ ਟ੍ਰੇਲਰਾਂ ਨੂੰ ਖਿੱਚਣ ਵਾਲਾ ਇੱਕ ਟਰੱਕ ਅਤੇ ਦੋ ਛੋਟੇ ਟਰੱਕਾਂ ਦੀ ਟੱਕਰ ਹੋ ਗਈ। ਇੱਕ ਕਾਰ ਦੇ ਡਰਾਈਵਰ ਤੇ ਇੱਕ ਟਰੱਕ ਦੇ ਦੋ ਸਵਾਰਾਂ, ਜਿਨ੍ਹਾਂ ਵਿੱਚੋਂ ਕਿਸੇ ਦੀ ਵੀ ਅਜੇ ਤੱਕ ਰਸਮੀ ਤੌਰ ਤੇ ਪਛਾਣ ਨਹੀਂ ਕੀਤੀ ਜਾ ਸਕੀ ਹੈ, ਨੂੰ ਮੌਕੇ ਤੇ ਮ੍ਰਿਤਕ ਐਲਾਨ ਦਿੱਤਾ ਗਿਆ ਹੈ।
ਉਧਰ ਭਾਰਤ ਪਾਕਿਸਤਾਨ ਤਣਾਅ ਵਿਚਾਲੇ ਪੰਜਾਬ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਨਾਲ ਇੱਕ ਵਾਰ ਫਿਰ ਤੋਂ ਲੋਕਾਂ ਵਿਚਾਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਜੀ ਹਾਂ, ਜਾਣਕਾਰੀ ਅਨੁਸਾਰ ਰਾਜਸਥਾਨ, ਜੰਮੂ ਕਸ਼ਮੀਰ, ਗੁਜਰਾਤ ਵਿੱਚ 29 ਤਾਰੀਖ ਯਾਨੀ ਕਿ ਅੱਜ ਸ਼ਾਮ ਨੂੰ ਫਿਰ ਤੋਂ ਮੌਕ ਡਰਿਲ ਕੀਤੀ ਜਾਵੇਗੀ। ਪੰਜਾਬ ਵਿੱਚ 3 ਜੂਨ ਨੂੰ ਸ਼ਾਮ 7:30 ਵਜੇ ਮੌਕ ਡਰਿਲ ਕੀਤੀ ਜਾਵੇਗੀ। ਇਹ ਪੰਜਾਬ ਦੇ ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ, ਫਾਜ਼ਿਲਕਾ, ਪਠਾਨਕੋਟ, ਫਿਰੋਜ਼ਪੁਰ ਵਿੱਚ ਕੀਤੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਨਾਲ ਲੱਗਦੇ ਰਾਜਾਂ ਵਿੱਚ ਸਿਵਲ ਸੇਫਟੀ ਵੱਲੋਂ ਅੱਜ ਦੁਬਾਰਾ ਮੌਕ ਡਰਿਲ ਕੀਤੀ ਜਾਣੀ ਹੈ। ਅਲਾਰਮ ਸਾਇਰਨ ਵਜਾਏ ਜਾਣਗੇ। ਇਸ ਦੌਰਾਨ ਲੋਕਾਂ ਨੂੰ ਸਾਵਧਾਨ ਰਹਿਣ ਅਤੇ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਕਰਨ ਦੇ ਲਈ ਕਿਹਾ ਜਾ ਸਕਦਾ ਹੈ। ਬੀਤੀ 25 ਮਈ ਨੂੰ ਸਰਕਾਰੀ ਹਸਪਤਾਲ ਡੇਰਾ ਬਾਬਾ ਨਾਨਕ ਤੋਂ ਨਸ਼ੇੜੀਆਂ ਨੂੰ ਦਿੱਤੀ ਜਾਂਦੀ ਗੋਲੀ ਲੈਣ ਗਏ ਪੰਜ ਨੌਜਵਾਨਾਂ ਉੱਪਰ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵੱਲੋਂ NDPS ਦਾ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਪਿੰਡ ਰਾਮਪੁਰ ਅਤੇ ਡੇਰਾ ਬਾਬਾ ਨਾਨਕ ਤੋਂ ਨੌਜਵਾਨਾਂ ਦੇ ਮਾਪਿਆਂ ਵੱਲੋਂ ਜਮਹੂਰੀ ਕਿਸਾਨ ਸਭਾ ਦੇ ਆਗੂਆਂ ਸਮੇਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦਾ ਘਿਰਾਓ ਕਰਦਿਆਂ ਪੁਲਿਸ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਨੌਜਵਾਨਾਂ ਦੇ ਮਾਪਿਆਂ ਤੇ ਕਿਸਾਨ ਯੂਨੀਅਨ ਦੇ ਆਗੂ ਆਜ਼ਾਦ ਸਿੰਘ ਨੇ ਦੱਸਿਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਸਰਕਾਰੀ ਹਸਪਤਾਲਾਂ ਦੇ ਵਿੱਚ ਨਸ਼ੇ ਦੇ ਆਦੀ ਨੌਜਵਾਨਾਂ ਦਾ ਨਸ਼ਾ ਛੁਡਾਉਣ ਦੇ ਲਈ ਗੋਲੀ ਸ਼ੁਰੂ ਕੀਤੀ ਗਈ ਸੀ ਤੇ ਬੀਤੀ 25 ਮਈ ਨੂੰ ਜਦੋਂ ਉਕਤ ਨੌਜਵਾਨ ਸਰਕਾਰੀ ਹਸਪਤਾਲ ਤੋਂ ਗੋਲੀ ਲੈਣ ਗਏ ਤਾਂ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਉੱਥੋਂ ਜਬਰੀ ਚੁੱਕ ਕੇ ਉਹਨਾਂ ਦੇ ਉੱਪਰ ਨਾਜਾਇਜ਼ NDPS ਦਾ ਪਰਚਾ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਜੋ ਨਸ਼ੇ ਦੇ ਅਸਲੀ ਸੌਦਾਗਰ ਨੇ ਉਹਨਾਂ ਨੂੰ ਤਾਂ ਫੜਿਆ ਨਹੀਂ ਜਾਂਦਾ, ਪਰ ਜਿਹੜੇ ਨਸ਼ੇ ਦੇ ਆਦੀ ਲੋਕ ਨੇ ਉਹਨਾਂ ਨੂੰ ਨਾਜਾਇਜ਼ ਫੜ ਕੇ ਸਲਾਖਾਂ ਪਿੱਛੇ ਕੀਤਾ ਜਾ ਰਿਹਾ ਹੈ, ਜੋ ਕਿ ਸਰਕਾਰ ਦੇ ਦਬਾਅ ਹੇਠ ਨੌਜਵਾਨਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜੋ ਸਰਕਾਰੀ ਹਸਪਤਾਲਾਂ ਵਿੱਚੋਂ ਨਸ਼ੇੜੀ ਨੌਜਵਾਨਾਂ ਨੂੰ ਗੋਲੀ ਦਿੱਤੀ ਜਾਂਦੀ ਹੈ ਉਸ ਨੂੰ ਬੰਦ ਕੀਤਾ ਜਾਵੇ ਤੇ ਜਿਹੜੇ ਨੌਜਵਾਨਾਂ ਉੱਪਰ ਨਾਜਾਇਜ਼ ਮਾਮਲੇ ਦਰਜ ਹੋਏ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ।
ਮਾਮਲਾ ਇਦਾਂ ਵਾ ਕਿ ਸਾਡਾ ਬ੍ਰਦਰ ਇਹਨਾਂ ਪਹਿਲਾਂ ਸਰਕਾਰੀ ਗੋਲੀ ਤੇ ਲਾਇਆ ਵਾ ਤੇ ਉਹ ਲਾਈਨ 'ਚ ਲੱਗਾ ਸੀ ਤੇ ਉਹਨਾਂ ਨੇ ਉਹਨੂੰ ਫੜ ਲਿਆ ਵਾ। ਚਾਹੇ ਤੇ ਸਰਕਾਰੀ ਗੋਲੀ ਬੰਦ ਕਰਨ, ਨਸ਼ੇ ਤੇ ਆਪ ਵੇਚਣ ਡਏ ਨੇ। ਨਸ਼ਾ ਬੰਦ ਹੋਊਗਾ ਤੇ ਕੋਈ ਨਸ਼ਾ ਲਾਊਗਾ ਕਿੱਥੋਂ ਵੀ? ਇਹ ਕਿ ਇਹ ਸਾਰੇ ਨਸ਼ਿਆਂ ਦੀ ਬਰਬਾਦੀ ਕਰਨ ਡੇ। ਜੇ ਸਰਕਾਰ ਹੀ ਸਾਰਾ ਕੁਝ ਕਰਾਉਂਦੀ, ਜੇ ਸਰਕਾਰ ਚਾਹਵੇ ਤੇ ਕੁਝ ਵੀ ਕਰਾ ਸਕਦੀ। ਉਹ 5-10 ਦਿਨਾਂ ਦੀ ਖੇਡ ਨਹੀਂ, ਕੋਈ 2 ਘੰਟਿਆਂ ਦੀ ਖੇਡ ਹੈ ਜੇ ਬੰਦ ਕਰਾਉਣਾ ਹੋਵੇ। ਇਹਨਾਂ ਦੀ ਸਹਿ ਵਿੱਚ ਹੀ ਸਾਰਾ ਕੁਝ ਚੱਲਣ ਡਿਆ ਵਾ। ਜੇ ਬੰਦ ਕਰਾਉਣਾ ਚਾਹਣ ਤੇ ਮਿੰਟ ਚੋਂ ਦੀ ਕਰਾ ਸਕਦੇ, ਪਰ ਸਾਡੇ ਭਰਾ ਨੂੰ ਇਨਸਾਫ ਚਾਹੀਦਾ। ਚਾਹੇ ਜੋ ਕੋਈ ਕੁਝ ਬਰਾਮਦ ਹੋਇਆ ਵਾ ਤੇ ਸਾਨੂੰ ਸਬੂਤ ਦੇਣ। ਝੂਠੇ ਕੇਸ ਦੇ ਵਿੱਚ ਇਹਨਾਂ ਨੇ ਫਸਾਇਆ ਵਾ, ਪਰਚਾ ਕਰਕੇ ਇਹਨੂੰ ਥਾਣੇ ਭੇਜ, ਆਪਣਾ ਜੇਲ੍ਹ 'ਚ ਭੇਜ ਦਿੱਤਾ ਵਾ। ਇਹ ਇਹਨਾਂ ਨੇ ਸਾਨੂੰ ਇਹ ਦੱਸਿਆ ਵੀ ਇਹ ਸੈਂਟਰ 'ਚ ਭੇਜਣ ਲੱਗੇ ਨੇ। ਉੱਥੋਂ ਇਹਨੇ ਵਿਗੜ ਕੇ ਆਉਣਾ, ਉੱਥੋਂ ਸੁਧਰ ਕੇ ਥੋੜੀ ਆਉਣਾ ਵਾ। ਜੇ ਸੁਧਾਰਨਾ ਚਾਹਵੇ ਤੇ ਸਰਕਾਰ ਸਭ ਕੁਝ ਹੀ ਕਰ ਸਕਦੀ ਹੈ।
ਇਹਨੂੰ ਫੜਿਆ ਕਿੱਥੋਂ ਗਿਆ ਹੈ?
ਫੜਿਆ ਇੱਥੇ ਡੇਰਾ ਬਾਬਾ ਨਾਨਕ ਹਸਪੀਟਲ ਤੋਂ ਫੜਿਆ ਗਿਆ ਜੀ।
ਗੋਲੀ ਲੈਣ ਆਇਆ ਸੀ?
ਗੋਲੀ ਲੈਣ ਆਇਆ ਸੀ, ਲਾਈਨ 'ਚ ਲੱਗਾ ਸੀ ਜੀ।
ਉਹ ਸਰਕਾਰ ਨੇ ਖੁਦ ਆਪ ਚਾਲੂ ਕੀਤੀ।
ਤੇ ਉਹੀ ਤੇ ਅਸੀਂ ਕਹਿੰਦੇ ਆ ਵੀ ਸਰਕਾਰ ਇਹ ਨਸ਼ਾ ਬੰਦ ਕਰੇ ਤੇ ਫਿਰ ਲਏਗੀ ਕਿੱਥੋਂ ਦੁਨੀਆ? ਇਹੀ ਹੈ ਨਾ, ਨਸ਼ਾ ਬੰਦ ਕਰਨ ਤੇ ਸਾਰੇ ਨੌਜਵਾਨ ਜਿਹੜੇ ਬਚਣ। ਨਸ਼ਿਆਂ ਦੀ ਲਾਈਨ 'ਚ ਤੇ ਇਹਨਾਂ ਪਾਇਆ ਵਾ, ਪਹਿਲਾਂ ਨਸ਼ਿਆਂ ਦੀਆਂ ਗੋਲੀਆਂ ਤੇ ਲਾ ਦਿੱਤਾ ਵਾ ਤੇ ਹੁਣ ਜੋ ਲੈਣ ਜਾਂਦੇ ਨੇ ਤੇ ਫਿਰ ਉਹਨਾਂ ਦੇ ਪਰਚੇ ਪਾ ਪਾ ਸੁੱਟੀ ਜਾਂਦੇ ਨੇ। ਇਹ ਕਿੱਧਰ ਦਾ ਇਨਸਾਫ ਹੈ ਜੀ?
ਮਤਲਬ ਤੁਸੀਂ ਚਾਹੁੰਦੇ ਜੇ ਜਿਹੜੇ ਆਊਟ ਸੈਂਟਰ ਦੀ ਗੋਲੀ ਵੀ ਫਿਰ ਇਹ ਵੀ ਬੰਦ ਹੋਣੀ ਚਾਹੀਦੀ?
ਹਾਂਜੀ, ਹੋਣੀ ਚਾਹੀਦੀ ਹੈ, ਜ਼ਰੂਰ ਹੋਣੀ ਚਾਹੀਦੀ ਹੈ ਜੀ।
ਕੀ ਬੇਨਜਾਇਜ਼ ਪਰਚਾ ਹੈ?
ਹਾਂਜੀ, ਤੇ ਜਿਹੜਾ ਪਰਚਾ ਬਣਿਆ ਉਹਦਾ ਕੱਟਿਆ ਜਾਵੇ ਵੀ ਜੋ ਵੀ ਉਹਦਾ ਇਨਸਾਫ ਬਣਦਾ ਮਿਲੇ, ਚਾਹੇ ਤੇ ਉਹਦੇ ਚ ਕੁਝ ਬਰਾਮਦ ਹੋਇਆ ਤਾਂ ਉਹ ਸਾਨੂੰ ਦੱਸਿਆ ਜਾਵੇ, ਸਾਨੂੰ ਸਬੂਤ ਦਿੱਤਾ ਜਾਵੇ। ਝੂਠੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਸੁੱਟਣ ਡੇ ਆ ਜੀ।
ਗੱਲ ਐ ਹੋਈ, ਕੱਲ ਮੁੰਡਾ ਨਸ਼ੇ ਦੀ ਆਈਡੀ ਬਣੀ ਹੋਈ ਉਹਦੀ।
ਕੀ ਨਾਮ ਉਹਦਾ ਕੀ?
ਸਾਜਨ।
ਜੀ ਜੀ।
ਉਹ ਗੋਲੀ ਖਾਣ ਗਿਆ ਵਾ ਬਸ, ਉੱਥੋਂ ਹੀ ਸਾਨੂੰ ਨਹੀਂ ਪਤਾ ਲੱਗਾ, ਸਾਨੂੰ ਬਾਅਦ ਚੋਂ ਪਤਾ ਲੱਗਾ ਕਿ ਉੱਥੋਂ ਮੁੰਡਾ ਚੁੱਕਿਆ ਗਿਆ ਵਾ। ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਲੱਗਾ।
ਤੁਹਾਨੂੰ ਦੱਸਿਆ ਵੀ ਨਹੀਂ ਹੈਗਾ ਪੁਲਿਸ ਨੇ ਬਾਅਦ ਚ ਵੀ ਤੁਹਾਡਾ ਮੁੰਡਾ ਇਹ ਚੁੱਕਿਆ?
ਸਾਨੂੰ ਪਤਾ ਲੱਗਾ ਵਾ ਕਿ ਮੁੰਡਾ ਇਹਨਾਂ ਨੇ ਚੁੱਕਿਆ, ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕੀ ਕੀਤਾ। ਸਿਰਫ ਇੱਕ ਗੋਲੀ ਖਾਣ ਗਿਆ, ਉਹਦੀ ਆਈਡੀ ਬਣੀ ਹੋਈ ਆ, ਮਤਲਬ ਕਿ ਉਹ ਗੋਲੀ ਰੋਜ਼ ਲੈਂਦਾ ਸੀ, ਗੋਲੀ ਖਾਣ ਗਿਆ ਬਸ।
ਹੁਣ ਤੁਸੀਂ ਪੁਲਿਸ ਸਟੇਸ਼ਨ ਆਏ ਨਾ, ਤੁਹਾਨੂੰ ਕੀ ਕਿਹਾ?
ਸਾਨੂੰ ਹਾਲੇ ਕੋਈ ਨਹੀਂ ਪਤਾ ਹੈਗਾ। ਸਾਨੂੰ FR ਇਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਅਸੀਂ ਨਸ਼ਾ ਕੇਂਦਰ ਦੇ ਵਿੱਚ ਕੱਲ ਮੁੰਡੇ ਕਰਨੇ। ਕੱਲ ਇਹੀ ਗੱਲ ਹੋਈ ਆ ਵੀ ਨਸ਼ਾ ਕੇਂਦਰ 'ਚ ਕਰਨੇ ਆ, ਪਰ ਉੱਥੇ ਨਸ਼ਾ ਕੇਂਦਰ 'ਚ ਨਹੀਂ ਗਏ ਕੱਲ ਬੱਚੇ। ਕੱਲ ਹੀ ਹੋ ਆਏ ਆ, ਘੁੰਮ ਆਏ ਆ ਸਾਰੇ ਪਾਸੇ ਹੀ, ਕੱਲ ਨਹੀਂ ਗਏ ਉੱਥੇ ਬੱਚੇ, ਨਹੀਂ ਗਏ ਉੱਥੇ।
ਹੁਣ ਤੁਸੀਂ ਕੀ ਚਾਹੁੰਦੇ?
ਅਸੀਂ ਕਹਿੰਦੇ ਸਾਡਾ ਬੱਚਾ ਬਾਹਰ ਆਇਆ ਜਾਏ, ਪਰਚਾ ਰੱਦ ਹੋ ਜਾਏ। ਅਸੀਂ ਗਰੀਬ ਹੈਗੇ, ਅਸੀਂ ਕਿੱਥੋਂ ਲਾਣੇ ਆ ਪੈਸੇ?
ਲਖਵਿੰਦਰ ਕੌਰ।
ਕੀ ਨਾਮ ਹੈ ਤੁਹਾਡੇ ਬੇਟੇ ਦਾ ਜਿਹਨੂੰ
ਮੇਰਾ ਕੀ ਨਾਂ ਹੈ?
ਅਰਸ਼ਦੀਪ ਸਿੰਘ।
ਕੀ ਕੀ ਹੋਇਆ ਕੀ ਹੈ ਸਾਰਾ ਮਸਲਾ?
ਉਹ ਘਰੋਂ ਨਾ ਮਤਲਬ ਮੋਟਰਸਾਈਕਲ ਲੈ ਕੇ ਤੇ ਕਹਿੰਦਾ ਕਿ ਮੰਮੀ, ਮੈਂ ਦਵਾਈ ਲੈਵਾਂ ਆਪਣੀ। ਰੋਜ਼ ਆਉਂਦਾ ਸੀ ਡੇਰਾ ਬਾਬਾ ਨਾਨਕ ਤੇ ਗੋਲੀ ਲੈਣ ਗਿਆ, ਲਾਈਨ 'ਚ ਲੱਗਾ, ਇਹਨਾਂ ਨੇ ਫੜ ਲਿਆ ਆ। ਸਾਨੂੰ ਸਾਰੀ ਦਿਹਾੜੀ ਕੋਈ ਪਤਾ ਨਹੀਂ। 7, 7:30 ਵਜੇ ਇਹਨਾਂ ਨੇ ਫੋਨ ਕੀਤਾ ਹੈ ਪੁਲਿਸ ਵਾਲਿਆਂ ਸਰਪੰਚ ਸਾਹਿਬ ਨੂੰ ਕਿ ਤੁਹਾਡਾ ਬੰਦਾ ਮੈਂ ਫੜਿਆ ਆ। ਅਸੀਂ ਇਹ ਮੁੜ ਕੇ ਰਾਤ ਵਿਚਾਰੇ ਭੱਜੇ ਨੱਸੇ ਫਿਰਦੇ ਰਹੇ ਆ, ਸਾਨੂੰ ਕੋਈ ਪਤਾ ਨਹੀਂ। ਬਸ ਗੋਲੀ ਖਾਂਦਾ ਸੀ ਤੇ ਇਹਨਾਂ ਨੇ ਕੋਈ ਕੋਲੋਂ ਪਾ ਕੇ ਕਿ ਸਮੈਕ ਪੀਂਦਾ ਫੜਿਆ ਗਿਆ ਮੜੀਆਂ ਦੇ ਵਿੱਚ।
ਤੁਹਾਡੇ ਅੰਦਰ ਗੱਲ ਹੋਈ ਪੁਲਿਸ?
ਕਿਸੇ ਨੇ ਸੁਣੀ ਨਹੀਂ ਗੱਲ ਸਾਡੀ ਸਰ।
ਗੱਲ ਸੁਣੀ ਨਹੀਂ?
ਹਾਂਜੀ, ਨਹੀਂ ਸੁਣੀ ਗੱਲ ਕਿਸੇ ਨੇ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹ ਕਹਿੰਦੇ ਆ ਕਿ ਸਾਡੇ ਨਾਲ ਧੱਕੇਸ਼ਾਹੀ ਨਾ ਕਰੋ। ਅਸੀਂ ਗਰੀਬ ਲੋਕ ਆ, ਜੇ ਅਸੀਂ ਇੰਨੇ ਸਮੈਕਾਂ ਪੀਣ ਜੋਗੇ ਹੋਣ ਤੇ ਅਸੀਂ ਕਿਸੇ ਦਾ
ਕਿੱਥੋਂ ਚੱਲਣ ਲੋਕਾਂ ਦੀਆਂ।
ਘਰ ਦਾ ਕਰਕੇ ਗੁਜ਼ਾਰਾ ਹੋਰੇ। ਬੇਟੇ ਮੇਰਾ ਕਰਦਾ ਟਾਈਮ ਪਾਸ। ਪਾਪਾ ਇਹਨਾਂ ਦੀ ਲੱਤ ਟੁੱਟੀ ਜੇ, ਖਰਚਾ ਕਰਕੇ ਦਿਹਾੜੀ ਲਾ ਕੇ ਘਰ ਲਿਆ ਕੇ ਸਾਨੂੰ ਦਿੰਦਾ, ਗੋਲੀ ਸਰਕਾਰੀ ਖਾਂਦਾ ਆ। ਅਸੀਂ ਉਹਦੇ ਤੋਂ ਇਹ ਮਾੜਾ ਮੋਟਾ ਵੀ ਇਹੀ ਗੋਲੀ ਗਾਲੀ ਖਾਂਦਾ ਸੀ।
ਪਹਿਲਾਂ ਨਸ਼ਾ ਕਰਦਾ?
ਇਹ ਜਦੋਂ ਦੀ ਸੈਂਟਰ ਦੀ ਲੱਗੀ ਹੈ, ਕਹਿੰਦੇ ਕਿ ਉਦਾਂ ਨਹੀਂ ਕੰਮ ਹੁੰਦਾ। ਹੋਰ ਕੋਈ
ਇਹ ਜਿਹੜੀ ਗੋਲੀ ਲੱਗੀ ਹੈ, ਇਹ ਤੁਹਾਨੂੰ ਲੱਗਦਾ ਠੀਕ ਹੈ ਜਾਂ ਇਹ ਹਟਣੀ ਚਾਹੀਦੀ ਹੈ ਵੀ?
ਇਹ ਵੀ ਹਟਣੀ ਚਾਹੀਦੀ, ਇਹ ਵੀ ਹਟਣੀ ਚਾਹੀਦੀ ਆ। ਸਾਡੇ ਬੱਚੇ ਰਹਿ ਜਾਣ ਨਾ ਰਹਿ ਜਾਣ, ਸਾਨੂੰ ਇਹ ਮਨਜ਼ੂਰ ਆ। ਇਹ ਸੈਂਟਰ ਵਾਲਿਆਂ ਨੂੰ ਹਾਂਜੀ ਹਾਂਜੀ।
ਨਸ਼ਾ ਹਟਾਉਣ ਵਾਸਤੇ ਨਸ਼ਾ ਦਿੱਤਾ ਜਾ ਰਿਹਾ।
ਸਰ, ਅੱਜ ਥਾਣਾ ਡੇਰਾ ਬਾਬਾ ਨਾਨਕ ਘਿਰਾਓ ਕੀਤਾ ਗਿਆ, ਕੀ ਮਾਮਲਾ ਕੀ ਹੈ ਜੀ?
ਇਹ ਮਾਮਲਾ ਆ ਜੀ, ਸਾਡੇ ਪਿੰਡ ਦੇ ਤਿੰਨ ਵਿਅਕਤੀ ਬਹੁਤ ਭਲੇ ਮਾਨਸ ਸ਼ਰਾਬ ਪੀਣ ਦੇ ਆਦੀ ਸੀ। ਖਟਿਆਲੇ ਪਿੰਡ ਸ਼ਰਾਬ ਪੀਣ ਗਏ ਨੇ, ਉੱਥੋਂ ਉਹਨਾਂ ਬੋਤਲ ਸ਼ਰਾਬ ਲਈ ਆ, ਉਹ 'ਚੋਂ ਉਹਨਾਂ ਅੱਧੀ ਪੀਤੀ ਤੇ ਅੱਧੀ ਉਹਨਾਂ ਦੇ ਕੋਲ ਹੀ, ਉਹਨਾਂ ਨੂੰ ਉੱਥੋਂ ਚੁੱਕ ਲਿਆ। ਉਹਨਾਂ ਤੋਂ 19 ਬੋਤਲਾਂ ਸ਼ਰਾਬ ਡੇਰਾ ਬਾਬਾ ਨਾਨਕ ਦੀ ਪੁਲਿਸ ਨੇ ਪਾਤੀ ਆ। ਤੇ ਉਦੋਂ ਬਾਅਦ ਆ ਜਿਹੜੇ ਖਟਿਆਲੇ 'ਚ ਸ਼ਰਾਬ ਵੇਚਦੇ ਨੇ, ਰੋਜ਼ ਸ਼ਰਾਬ ਵਿਕਣ ਡਈ ਆ, ਖਟਿਆਲੇ ਡੇਲੀ ਵਿਕਦੀ ਜੇ। ਇੱਕ ਸਾਡੇ ਪਿੰਡ ਦਾ ਹੋਰ ਮੁੰਡਾ ਜੇ, ਉਹਨੂੰ ਹਸਪਤਾਲੋਂ ਗੋਲੀ ਖਾਣ ਆਏ ਨੂੰ ਚੁੱਕ ਲਿਆ ਜੇ ਤੇ ਉਹਦੇ ਤੇ ਸਮੈਕ ਦਾ ਪਰਚਾ ਦਿੱਤਾ ਜੇ। ਇਸ ਕਰਕੇ ਪੁਲਿਸ ਪ੍ਰਸ਼ਾਸਨ ਬਹੁਤ ਧੱਕਾ ਕਰ ਰਿਹਾ ਤੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਕੁਝ ਨਹੀਂ ਆਂਦੇ, ਜਿਹੜੇ ਖਾਣ ਪੀਣ ਵਾਲੇ ਉਹਨਾਂ ਨੂੰ ਫੜ ਕੇ ਬੰਦ ਕਰੀ ਜਾਂਦੇ ਜੇ। ਇਦਾਂ ਨਸ਼ਾ ਨਹੀਂ ਮੁੱਕਣਾ, ਨਸ਼ਾ ਜਿੱਥੋਂ ਆਉਂਦਾ ਉੱਥੋਂ ਬੰਦ ਕਰਾਉਣਾ ਤੇ ਫੇਰ ਨਸ਼ਾ ਮੁੱਕਣਾ ਜੀ। ਅਸੀਂ ਇਹੋ ਹੀ ਅਰਜ਼ ਕਰਨੇ ਪੁਲਿਸ ਪ੍ਰਸ਼ਾਸਨ ਨੂੰ, ਇਹ ਧੱਕਾ ਲੋਕਾਂ ਨਾਲ ਨਾ ਕਰਨ। ਜੇ ਇਹ ਧੱਕਾ ਕਰਨੋਂ ਨਾ ਹਟੇ ਤਾਂ ਅਸੀਂ ਆਉਣ ਵਾਲਾ ਸਮਾਂ ਜਿਹੜਾ ਲੀਕ ਕੇ ਹੋਰ ਇਹ ਤੋਂ ਤਗੜਾ ਸੰਘਰਸ਼ ਕਰਨ ਦਾ ਐਲਾਨ ਕਰਾਂਗੇ, ਜੇ ਪੁਲਿਸ ਪ੍ਰਸ਼ਾਸਨ ਸਾਡੇ ਆਖੇ ਨਾ ਲੱਗਾ ਤੇ।
ਜਿਹੜੀ ਸਰਕਾਰ ਵੱਲੋਂ ਜਿਹੜੀ ਗੋਲੀ ਇੱਥੋਂ ਆਪਾਂ ਦਿੱਤੀ ਜਾਂਦੀ ਹੈ, ਖਾਸ ਕਰਕੇ ਜਿਹੜੇ ਨਸ਼ੇੜੀ ਨੇ, ਤੇ ਕੀ ਉੱਤੇ ਉਹ ਗੋਲੀ ਦਾ ਕੋਈ ਪਰਚਾ ਪਿਆ ਜਾਂ ਹੋਰ ਕੋਈ ਕੀ ਮਾਮਲਾ ਦਰਜ ਹੈ?
ਹਾਂਜੀ, ਨਹੀਂ ਜੀ, ਉਹ ਗੋਲੀ ਦਾ ਨਹੀਂ ਪਾਇਆ ਉਹਨਾਂ ਨੇ, ਕੋਈ ਪੰਨੀ ਪੁੰਨੀ ਲਿਖੀ ਆ, 10 ਦਾ ਨੋਟ ਲਿਖਿਆ, ਲੈਟਰ ਲਿਖਿਆ, ਉਹਦੇ ਲਾਗੇ ਕਹਿੰਦੇ ਇਹਨਾਂ ਕੋਈ ਸਮੈਕ ਹੀ ਇਹਨਾਂ ਪੀਲੀ ਆ, ਇਦਾਂ ਦਾ ਕੁਝ ਲਿਖਿਆ ਪਰਚੇ FIR ਦੇ ਵਿੱਚ, ਤੇ ਗੋਲੀ ਦਾ ਕੋਈ ਨਹੀਂਗਾ। ਉੱਥੋਂ ਲਾਈਨ ਚੋਂ ਲੱਗਿਆਂ ਨੂੰ ਕੱਢਿਆ ਉਹਨਾਂ ਨੂੰ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਮਿਲ ਕੇ ਇਸ ਸੰਬੰਧੀ ਗੱਲ ਕੀਤੀ ਕੋਈ?
ਸਾਨੂੰ ਕੋਈ ਪ੍ਰਸ਼ਾਸਨ ਵਾਲਾ ਮਿਲਿਆ ਹੀ ਨਹੀਂ ਜੀ, ਪੁਲਿਸ ਪ੍ਰਸ਼ਾਸਨ ਇੱਥੇ ਹੈ ਹੀ ਕੋਈ ਨਹੀਂਗਾ, ਸੀਏ ਸਟਾਫ ਗਏ ਨੇ।
ਤੁਹਾਡੀ ਅਗਲੀ ਜਿਹੜੀ ਰਣਨੀਤੀ ਫਿਰ ਕੀ ਰਹੇ?
ਅਗਲੀ ਰਣਨੀਤੀ ਫਿਰ ਅਸੀਂ ਲੀਕ ਕੇ ਨਾ ਐਲਾਨ ਵੱਡੀ ਪੱਧਰ ਤੇ ਐਲਾਨ ਕਰਾਂਗੇ ਕੀ ਕਰਨਾ, ਜਾਂ ਥਾਣੇ ਦਾ ਘਿਰਾਓ ਕਰਾਂਗੇ ਜਾਂ ਕੋਈ ਹੋਰ ਮਸਲਾ ਤਗੜਾ ਕਰਾਂਗੇ। ਜੇ ਆਵਾਜ਼
ਮਤਲਬ ਕਹਿਣ ਦਾ ਭਾਵ ਕਿ ਜਿਹੜੇ ਮਗਰਮੱਛ ਉਹਨਾਂ ਨੂੰ ਬਚਾਇਆ ਜਾ ਰਿਹਾ ਤੇ ਜਿਹੜੇ ਛੋਟੀਆਂ ਮੱਛੀਆਂ ਉਹਨਾਂ ਨੂੰ ਫੜਿਆ ਜਾ ਰਿਹਾ।
ਜਿਹੜੇ ਉਹਨਾਂ ਜਿਹੜੀਆਂ ਅੱਗੇ ਮਰੀਆਂ ਨੇ ਉਹਨਾਂ ਨੂੰ ਫੜਿਆ ਜਾਣ ਡਿਆ ਤੇ ਮਗਰਮੱਛਾਂ ਨੂੰ ਬਚਾਇਆ ਜਾਣ ਡਿਆ।
ਜਿਹੜੀਆਂ ਗੋਲੀਆਂ
ਉਹ ਪਹਿਲਾਂ ਹੀ ਨਸ਼ੇ ਤੇ ਲੱਗੇ ਨੇ। ਕੈਪਟਨ ਸਰਕਾਰ ਨੇ ਗੋਲੀ ਚਾਲੂ ਕੀਤੀ ਆ, ਗੋਲੀ ਬੰਦ ਹੀ ਕਰ ਦੇਣ ਹਸਪਤਾਲ 'ਚ ਆਉਣੀ, ਆਪੇ ਮਸਲਾ ਮੁੱਕ ਜੇ।
ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਦੀਆਂ ਦੇ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦਾ 18 ਸਾਲ ਦਾ 12ਵੀਂ ਕਲਾਸ ਦਾ ਵਿਦਿਆਰਥੀ ਗੁਰਪ੍ਰੀਤ ਸਿੰਘ, ਜਿਸ ਨੂੰ ਪਰਮਾਤਮਾ ਨੇ ਐਸੀ ਕਲਾ ਬਖਸ਼ੀ ਹੈ ਕਿ ਉਹ ਆਪਣੀ ਇਸ ਕਲਾ ਦੇ ਨਾਲ ਮਿੱਟੀ 'ਚ ਵੀ ਜਾਨ ਪਾ ਦਿੰਦਾ ਹੈ। ਘਰ 'ਚ ਵਾਧੂ ਪਈਆਂ ਚੀਜ਼ਾਂ ਤੋਂ ਉਹ ਨਵੀਆਂ-ਨਵੀਆਂ ਰੰਗ ਬਿਰੰਗੀਆਂ ਕਲਾਕ੍ਰਿਤੀਆਂ ਤਿਆਰ ਕਰ ਦਿੰਦਾ ਹੈ। ਉਸਨੇ ਕਿਸੇ ਕੋਲੋਂ ਇਹ ਕਲਾ ਸਿੱਖੀ ਨਹੀਂ ਹੈ, ਸਿਰਫ ਪਰਮਾਤਮਾ ਦੀ ਕਿਰਪਾ ਹੈ ਕਿ ਉਸਦੇ ਅੰਦਰ ਇਹ ਕਲਾ ਹੈ ਤੇ ਇਸ ਕਲਾ ਨੂੰ ਅੱਗੇ ਵਧਾਉਣ 'ਚ ਉਸ ਦਾ ਸਾਥ ਦੇ ਰਹੇ ਨੇ ਉਸਦੇ ਸਰਕਾਰੀ ਸਕੂਲ ਦੀ ਪ੍ਰਿੰਸੀਪਲ ਅਤੇ ਉਸਦੇ ਅਧਿਆਪਕ। ਗੁਰਪ੍ਰੀਤ ਸਿੰਘ ਜੋ ਕਿ ਮਿੱਟੀ ਤੋਂ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਦੀਆਂ ਮੂਰਤੀਆਂ ਤਿਆਰ ਕਰ ਦਿੰਦਾ ਹੈ ਤੇ ਉਹਨਾਂ ਨੂੰ ਇਸ ਤਰੀਕੇ ਨਾਲ ਤਿਆਰ ਕਰਕੇ ਰੰਗ ਭਰਦਾ ਹੈ ਕਿ ਦੇਖਣ ਵਾਲਾ ਵੀ ਹੈਰਾਨ ਰਹਿ ਜਾਂਦਾ ਹੈ। ਉੱਥੇ ਹੀ ਘਰ ਦੇ ਵਿੱਚ ਵਾਧੂ ਪਈਆਂ ਚੀਜ਼ਾਂ ਨੂੰ ਰੰਗ ਦੇ ਕੇ ਨਵੀਆਂ-ਨਵੀਆਂ ਰੰਗ ਬਿਰੰਗੀਆਂ ਕਲਾਕ੍ਰਿਤੀਆਂ ਵੀ ਤਿਆਰ ਕਰ ਦਿੰਦਾ ਹੈ। ਉੱਥੇ ਹੀ ਉਸਦੇ ਸਕੂਲ ਦੇ ਪ੍ਰਿੰਸੀਪਲ ਮੈਡਮ ਤੇ ਅਧਿਆਪਕਾਂ ਦਾ ਕਹਿਣਾ ਸੀ ਕਿ ਜਦੋਂ ਇਸ ਦੇ ਅੰਦਰ ਇਸ ਕਲਾ ਨੂੰ ਦੇਖਿਆ ਤਾਂ ਅਸੀਂ ਸੋਚਿਆ ਕਿ ਇਸ ਦਾ ਸਾਥ ਦੇਣਾ ਚਾਹੀਦਾ ਹੈ, ਇਸ ਦੀ ਕਲਾ ਨੂੰ ਹੋਰ ਨਿਖਾਰਨ ਦੇ ਵਾਸਤੇ ਇਸ ਦੀ ਮਦਦ ਕਰਨੀ ਚਾਹੀਦੀ ਹੈ ਤੇ ਇਸ ਦੇ ਚੱਲਦਿਆਂ ਅਸੀਂ ਆਪਣੇ ਇਸ ਵਿਦਿਆਰਥੀ ਗੁਰਪ੍ਰੀਤ ਸਿੰਘ ਦੀ ਮਦਦ ਕਰਨੀ ਸ਼ੁਰੂ ਕੀਤੀ ਤੇ ਸਾਥ ਦੇਣਾ ਸ਼ੁਰੂ ਕੀਤਾ ਤੇ ਉਸ ਦੀ ਇਸ ਕਲਾ ਨੂੰ ਅੱਗੇ ਵਧਾਉਣ 'ਚ ਉਸ ਦਾ ਹਮੇਸ਼ਾ ਹੀ ਸਾਥ ਦਿੱਤਾ ਹੈ। ਤਾਂ ਅੱਜ ਗੁਰਪ੍ਰੀਤ ਸਿੰਘ ਆਪਣੀ ਇਸ ਕਲਾ ਨਾਲ ਵੰਨ ਸੁਵੰਨੀਆਂ ਮਿੱਟੀ ਦੀਆਂ ਮੂਰਤੀਆਂ ਤਿਆਰ ਕਰਕੇ ਤੇ ਉਹਨਾਂ ਨੂੰ ਰੰਗ ਦੇ ਕੇ ਉਹਨਾਂ ਦੇ ਵਿੱਚ ਜਾਨ ਪਾ ਦਿੰਦਾ ਹੈ।
ਸਰ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਮੈਂ 12ਵੀਂ ਕਲਾਸ ਦਾ ਵਿਦਿਆਰਥੀ ਹਾਂ ਅਤੇ ਮੇਰਾ ਉਮਰ 18 ਸਾਲ ਹੈ।
ਬਣਾ ਲੈਂਦਾ ਮਿੱਟੀ ਦੇ ਨਾਲ?
ਸਰ, ਮਿੱਟੀ ਦੇ ਨਾਲ ਮੈਂ ਪੋਟ ਬਣਾ ਲੈਂਦਾ, ਫਲਾਵਰ ਪੋਟ ਬਣਾ ਲੈਂਦਾ ਅਤੇ ਮੂਰਤੀਆਂ ਬਣਾ ਲੈਂਦਾ ਅਤੇ ਹੋਰ ਵੀ ਬਹੁਤ ਕੁਛ ਬਣਾ ਲੈਂਦਾ।
ਬੇਟਾ, ਇਹ ਆਈਡੀਆ ਦੇਖਣਾ ਪੈਂਦਾ ਕਿ ਮਨ ਦੇ ਵਿੱਚੋਂ ਆਉਂਦਾ?
ਸਰ, ਕੋਈ ਵੀ ਪਿਕਚਰ ਜਾਂ ਫੋਟੋ ਆ ਜਾਂਦੀ ਹੈ ਅਤੇ ਐਂਟਿਕ ਚੀਜ਼ਾਂ ਦੀ, ਤਾਂ ਮੈਂ ਸੋਚਦਾ ਕਿ ਮਿੱਟੀ ਤੋਂ ਜੇ ਮੈਂ ਬਣਾ ਸਕਦਾ ਤਾਂ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ।
ਬੇਟਾ, ਖਾਸ ਮਿੱਟੀ ਹੁੰਦੀ ਕਿ ਨਾਰਮਲ?
ਸਰ, ਇਹ ਚੀਕਨੀ ਮਿੱਟੀ ਹੁੰਦੀ ਹੈ, ਇਹ ਢੇਲਿਆਂ ਦੇ ਰੂਪ ਵਿੱਚ ਹੁੰਦੀ ਹੈ ਅਤੇ ਇਹਨਾਂ ਨੂੰ ਪਹਿਲਾਂ ਤੋੜ ਕੇ, ਛਾਣ ਕੇ ਅਤੇ ਗੁੰਨਣਾ ਪੈਂਦਾ।
ਸ਼ੌਂਕ ਕਿੱਦਾਂ ਪਿਆ ਤੇ ਕਿੰਨਾ ਟਾਈਮ ਲੱਗ ਜਾਂਦਾ ਇੱਕ ਮੂਰਤੀ?
ਸਰ, ਬਚਪਨ ਵਿੱਚ ਛੋਟੇ ਛੋਟੇ ਖਿਡੌਣੇ ਬਣਾਉਣ ਦੇ ਨਾਲ ਮੈਨੂੰ ਸ਼ੌਂਕ ਪਿਆ। ਫਿਰ ਮੈਂ ਹੌਲੀ ਹੌਲੀ ਸੋਚਿਆ ਕਿ ਇਹ ਖੇਡ ਨੂੰ ਇੱਕ ਕਲਾ ਦਾ ਰੂਪ ਦੇ ਦਿੱਤਾ ਜਾਵੇ।
ਬੇਟਾ, ਦੇਖਿਆ ਹੈ ਡਿਸਪੋਜ਼ਲ ਚੀਜ਼ਾਂ ਨੂੰ ਵੀ ਤੁਸੀਂ, ਜਿਹੜੀਆਂ ਵੇਸਟ ਚੀਜ਼ਾਂ, ਉਹਨਾਂ ਦੇ ਵੀ ਕੋਈ ਨਾ ਕੋਈ ਚੀਜ਼ ਪਿਆ ਬਣਾ ਕੇ, ਕਿਸ ਤਰ੍ਹਾਂ ਮਨ 'ਚ ਆਉਂਦਾ ਵੀ ਇਹਦੇ ਨਾਲ ਇਹ ਬਣ ਸਕਦਾ?
ਸਰ, ਬਹੁਤ ਸਾਰੇ ਟਿਸ਼ੂ ਪੇਪਰ ਜਾਂ ਵੇਸਟ ਪੇਪਰ ਜਿਹੜੇ ਹੁੰਦੇ, ਉਹਨਾਂ ਨੂੰ ਗਲਣ 'ਚ ਬਹੁਤ ਟਾਈਮ ਲੱਗਦਾ ਹੈ। ਮੈਂ ਸੋਚਿਆ ਕਿ ਇਹਨਾਂ ਦਾ ਜੇ ਕੋਈ ਰੀਸਾਈਕਲ ਹੋ ਸਕਦਾ ਤਾਂ ਮੈਂ ਕਰਾਂ। ਇਸ ਕਰਕੇ ਮੈਂ ਕਲਰ ਕਰਕੇ ਅਤੇ ਫਲਾਵਰ ਬਣਾਉਂਦਾ।
ਕਿੱਥੋਂ ਬਿਲੋਂਗ ਕਰਦੇ ਹੋ? ਪਰਿਵਾਰ 'ਚ ਕੌਣ ਕੌਣ ਤੇ ਪਰਿਵਾਰ ਦਾ ਸਹਿਯੋਗ?
ਸਰ, ਮੈਂ ਅਨੰਦਪੁਰ ਤੋਂ ਬਿਲੋਂਗ ਕਰਦਾ ਅਤੇ ਮੇਰੇ ਪਰਿਵਾਰ 'ਚ ਮੇਰੇ ਮੰਮੀ ਪਾਪਾ, ਮੇਰੀ ਛੋਟੀ ਭੈਣ ਅਤੇ ਮੇਰਾ ਵੱਡਾ ਭਰਾ।
ਡਰਾਇੰਗ ਹੋਰ ਵੀ ਕੋਈ ਇੱਦਾਂ ਦੇ ਘਰ ਕਰਦਾ ਕਿ ਨਹੀਂ?
ਸਰ, ਹਾਂਜੀ, ਮੈਂ ਘਰ ਕਰਦਾ। ਇਹ ਸਰ ਟਰਡੀਸ਼ਨਲ ਆਰਟ ਹੈ, ਇਹ ਪੱਟਚਿੱਤਰ ਅਤੇ ਗੋਂਡ ਆਰਟ।
ਸਕੂਲ ਦਾ ਸਹਿਯੋਗ, ਪ੍ਰਿੰਸੀਪਲ ਦਾ ਕਿੱਦਾਂ ਸਹਿਯੋਗ?
ਸਰ, ਉਹ ਬਹੁਤ ਸਹਿਯੋਗ ਕਰਦੇ, ਹੌਸਲਾ ਬਹੁਤ ਦਿੰਦੇ ਆ ਅਤੇ ਕੋਈ ਵੀ ਦਿੱਕਤ ਹੁੰਦੀ ਹੈ ਤਾਂ ਮੇਰਾ ਪੂਰਾ ਪੂਰਾ ਸਾਥ ਦਿੰਦੇ ਆ।
ਇਹ 'ਚ ਪੇਂਟ ਜਿਹੜਾ ਤੁਸੀਂ ਵਰਤਦੇ ਹੋ, ਹੋਰ ਵੀ ਸਮਾਨ ਕਾਫੀ ਮਹਿੰਗਾ ਹੁੰਦਾ।
ਹਾਂਜੀ।
ਉਹਨੂੰ ਕਿੱਦਾਂ ਮੈਨੇਜ ਕਰਦੇ ਹੋ?
ਸਰ, ਉਹ ਮੈਂ ਆਪਣੇ ਪਾਪਾ ਨੂੰ ਕਹਿੰਦਾ, ਮੇਰੇ ਪਾਪਾ ਵੀ ਪੂਰਾ ਪੂਰਾ ਸਾਥ ਦਿੰਦੇ ਆ ਅਤੇ ਕੋਈ ਜ਼ਰੂਰਤ ਹੋਵੇ ਤਾਂ ਮੈਂ ਸਰ ਨੂੰ ਵੀ ਕਹਿ ਦੇਣਾ ਕਿ ਮੈਨੂੰ ਪੇਂਟ ਦੀ ਜ਼ਰੂਰਤ ਹੈ।
ਸਟੱਡੀ ਦੇ ਨਾਲ ਨਾਲ ਇਹਨੂੰ ਕਿੱਦਾਂ ਮੈਨੇਜ ਕਰਦੇ ਹੋ, ਟਾਈਮ ਕਰਦੇ?
ਸਰ, ਸਟੱਡੀ ਦੇ ਨਾਲ ਨਾਲ ਸਵੇਰੇ ਉੱਠ ਕੇ, ਜੋ ਕਿ ਬਹੁਤ ਵਧੀਆ ਟਾਈਮ ਹੁੰਦਾ ਹੈ ਪੜ੍ਹਨ ਦਾ, ਅਤੇ ਉਹਦੇ ਵਿੱਚ ਮੈਂ ਆਪਣੇ ਸਾਰੇ ਟੈਸਟ ਯਾਦ ਕਰਕੇ, ਕੋਈ ਵੀ ਕੰਮ ਰਹਿੰਦਾ ਉਹਨੂੰ ਪੂਰਾ ਕਰਕੇ ਅਤੇ ਸਕੂਲੇ ਆਉਣ ਤੋਂ ਬਾਅਦ ਸ਼ਾਮ ਨੂੰ ਮੈਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਆਪਣੀ ਮੂਰਤੀ ਕਲਾ ਨੂੰ ਦਿੰਦਾ।
ਕੀ ਬਣਨਾ ਚਾਹੁੰਦੇ ਹੋ?
ਸਰ, ਮੈਂ ਆਰਟਸ ਟੀਚਰ ਬਣਨਾ ਚਾਹੁੰਦਾ ਤਾਂ ਕਿ ਮੈਂ ਇਹ ਕਲਾ ਨੂੰ ਹੋਰ ਅੱਗੇ ਲੈ ਕੇ ਜਾ ਸਕਾਂ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਮ, ਮੈਂ ਫੋਨ ਯੂਸ ਕਰਦਾ ਵਾਂ, ਪਰ ਮੈਂ ਜ਼ਿਆਦਾਤਰ ਪੜ੍ਹਾਈ ਵਾਸਤੇ ਅਤੇ ਜਾਂ ਫਿਰ ਇਹ ਚੀਜ਼ਾਂ ਨੂੰ ਸਿੱਖਣ ਵਾਸਤੇ ਯੂਸ ਕਰਦਾ ਤਾਂ ਕਿ ਇਹਨੂੰ ਹੋਰ ਨਿਖਾਰ ਸਕਾਂ।
ਮੈਮ, ਇਹ ਸਰ, ਇਹਦੇ ਹੁਨਰ ਬਾਰੇ ਮੈਨੂੰ ਪਤਾ ਲੱਗਾ ਕਿ ਜਦੋਂ ਸਾਡੇ Gurtek sir, art and craft teacher, ਉਹਨਾਂ ਨੇ ਬੱਚੇ ਨੂੰ ਮੇਰੀ ਇਹਦੀਆਂ ਕਲਾਕ੍ਰਿਤੀਆਂ ਜਿਹੜੀਆਂ ਮੈਨੂੰ ਦਿਖਾਈਆਂ ਅਤੇ ਬੱਚੇ ਨੂੰ ਮਿਲਾਇਆ, ਤਾਂ ਮੈਨੂੰ ਇਹ ਜਦੋਂ ਇਹਦੀ ਕਲਾਕ੍ਰਿਤੀਆਂ ਦੇਖੀਆਂ ਤਾਂ ਮੈਨੂੰ ਬੜੀ ਹੈਰਾਨਗੀ ਜਿਹੀ ਹੋਈ ਕਿ ਇਹ ਬੱਚਾ ਜਿਹੜਾ ਸਾਡੇ ਸਕੂਲ ਦੇ ਵਿੱਚ ਹੀ ਇੰਨਾ ਮਿਹਨਤੀ ਹੈ। ਅਤੇ ਮੈਂ ਇਹ ਬੱਚੇ ਨੂੰ ਕਿਹਾ ਕਿ ਬੇਟੇ, ਕਿਸੇ ਵੀ ਤੂੰ ਕਲਾਕ੍ਰਿਤੀਆਂ ਬਣਾ, ਜਿਸ ਤਰ੍ਹਾਂ ਦੀ ਵੀ ਤੈਨੂੰ ਫਾਈਨੈਂਸ਼ੀਅਲੀ ਜਾਂ ਕੋਈ ਕਿਸੇ ਵੀ ਤਰੀਕੇ ਦੀ ਤੈਨੂੰ ਮਦਦ ਦੀ ਜ਼ਰੂਰਤ ਹੋਏਗੀ, ਮੈਂ ਤੈਨੂੰ ਅੱਗੇ ਲੈ ਕੇ ਜਾਵਾਂਗੀ। ਅਤੇ ਕੋਸ਼ਿਸ਼ ਇਹੀ ਰਹੀ ਹੈ ਕਿ ਬੱਚੇ ਨੇ ਵੱਧ ਤੋਂ ਵੱਧ ਮੇਰੀ ਗੱਲ ਮੰਨ ਕੇ ਵੱਧ ਤੋਂ ਵੱਧ ਜਿਹੜਾ ਇਹ ਕਲਾਕ੍ਰਿਤੀਆਂ ਜਿਹੜੀਆਂ ਬਣਾਈਆਂ ਨੇ।
ਪੜ੍ਹਾਈ 'ਚ ਬੱਚਾ ਬਹੁਤ ਜ਼ਿਆਦਾ ਵਧੀਆ।
ਮੈਮ, ਬਹੁਤ ਸਾਰੇ ਪੇਰੈਂਟਸ ਅੱਜ ਕੱਲ੍ਹ ਫੋਰਸ ਕਰਦੇ ਆ ਕੇਵਲ ਪੜ੍ਹਨ ਬਾਰੇ, ਪਰ ਬੱਚਿਆਂ ਦੀ ਵੱਖ ਵੱਖ ਰੁਚੀ ਹੁੰਦੀ, ਵੱਖ ਵੱਖ ਫੀਲਡ ਹੁੰਦੇ, ਕੀ ਕਹਿਣਾ ਚਾਹੁੰਦੇ?
ਬਹੁਤ। ਸਰ, ਮੈਂ ਮਾਂ ਬਾਪ ਨੂੰ ਇਹੀ ਨਿਵੇਦਨ ਕਰਨਾ ਚਾਹੁੰਦੀ ਹਾਂ ਕਿ ਬੱਚੇ ਦੀ ਰੁਚੀ ਨੂੰ ਦੇਖਿਆ ਜਾਏ, ਕਿਉਂਕਿ ਜੇ ਬੱਚੇ ਦੀ ਰੁਚੀ ਦੇ ਅਨੁਸਾਰ ਕੰਮ ਕੀਤਾ ਜਾਏਗਾ ਤਾਂ ਬੱਚਾ ਬਹੁਤ ਦੂਰ ਤੱਕ ਜਾ ਸਕਦਾ ਹੈ, ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦਾ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਗੁਰਪ੍ਰੀਤ ਹੈ, ਇਹਦੇ 'ਚ ਪੜ੍ਹਾਈ ਦੇ ਨਾਲ ਨਾਲ ਇੱਕ ਅਲੱਗ ਹੁਨਰ ਹੈਗਾ ਹੈ ਕਲਾਕ੍ਰਿਤੀਆਂ ਬਣਾਉਣ ਦਾ, ਅਤੇ ਦੇਖੋ ਬੱਚਾ ਕਿੱਥੋਂ ਤੱਕ ਜਾ ਰਿਹਾ, ਤੁਸੀਂ ਖੁਦ ਹੀ ਦੇਖ ਲਿਆ ਉਹਨੂੰ।
ਸਰਕਾਰ ਵੱਲੋਂ ਵੀ ਸਰਕਾਰੀ ਸਕੂਲਾਂ ਨੂੰ ਅਪਡੇਟ ਕੀਤਾ ਜਾ ਰਿਹਾ, ਵਧੀਆ ਕੀਤਾ ਜਾ ਰਿਹਾ ਔਰ ਸਟਾਫ, ਪ੍ਰਿੰਸੀਪਲ ਮਿਹਨਤ ਕਰ ਰਹੇ ਹੈ। ਪੇਰੈਂਟਸ ਨੂੰ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰਾਈਵੇਟ ਸਕੂਲਾਂ ਨੂੰ ਅਜੇ ਵੀ ਤਵੱਜੋ ਦਿੰਦੇ ਨੇ?
ਸਰ, ਮੈਂ ਪੇਰੈਂਟਸ ਨੂੰ ਇਹੀ ਕਹਿਣਾ ਚਾਹਾਂਗੀ ਕਿ ਜੋ ਉਹਨਾਂ ਦੇ ਮਨਾਂ ਦੇ ਵਿੱਚ ਪਹਿਲਾਂ ਸਰਕਾਰੀ ਸਕੂਲ ਦੀ ਦਿੱਖ ਬਣੀ ਹੋਈ ਹੈ, ਉਹ ਦਿੱਖ ਨਹੀਂ ਹੈਗੀ। ਹੁਣ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆ ਚੁੱਕੀ ਹੈ। ਜਿੰਨੀਆਂ ਆਧੁਨਿਕ ਸਹੂਲਤਾਂ ਨੇ ਸਾਰੀਆਂ ਸਕੂਲ ਵਿੱਚ ਮੌਜੂਦ ਹੈ। ਤੁਸੀਂ ਦੇਖ ਹੀ ਸਕਦੇ ਹੋ, ਤੁਸੀਂ ਸਾਰਾ ਸਕੂਲ ਵਿਜ਼ਿਟ ਕੀਤਾ, ਤੁਹਾਨੂੰ ਪਤਾ ਕਿ ਕਿਸ ਤਰ੍ਹਾਂ ਦੀਆਂ ਫੈਸਿਲਿਟੀ ਜਿਹੜੀਆਂ ਸਕੂਲ 'ਚ ਆਈਆਂ ਨੇ। ਫੈਸਿਲਿਟੀ ਜੇ ਮੈਂ ਗਿਣਾਉਣ ਲੱਗਾ ਤਾਂ ਬਹੁਤ ਜ਼ਿਆਦਾ ਨੇ। ਮੈਂ ਮਾਂ ਬਾਪ ਨੂੰ ਇਹੀ ਨਿਵੇਦਨ ਕਰਾਂਗੀ ਕਿ ਆਪਣੇ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਜਿਹੜਾ ਸਕੂਲ ਦੇ ਵਿੱਚ ਦਾਖਲ ਕਰਵਾਉਣ।
ਮੈਡਮ, ਕਦੀ ਕੰਪੀਟੀਸ਼ਨ ਤੇ ਵੀ ਗਿਆ ਬੱਚਾ?
ਇਹ ਸਰ ਹਾਲੇ ਕੰਪੀਟੀਸ਼ਨ 'ਚ ਨਹੀਂ ਇਹਨੂੰ ਭੇਜਿਆ, ਕਿਉਂਕਿ ਕਲੇਅ ਨਾਲ ਸੰਬੰਧਿਤ ਕੰਪੀਟੀਸ਼ਨ ਨਹੀਂ ਹੋਇਆ। ਜਦੋਂ ਵੀ ਦੂਸਰੇ ਕੰਪੀਟੀਸ਼ਨ 'ਚ ਬੱਚੇ ਜਾਂਦੇ ਆ, ਪੇਂਟਿੰਗ ਦੇ ਵਿੱਚ ਵੀ ਜਾਂਦੇ ਨੇ, ਪਰ ਉਹਦੇ ਵਿੱਚ ਪੁਜੀਸ਼ਨਾਂ ਬੱਚੇ ਲੈ ਕੇ ਆਉਂਦੇ ਨੇ। ਜਦੋਂ ਵੀ ਇਸ ਨਾਲ ਸੰਬੰਧਿਤ ਜਦੋਂ ਵੀ ਕੰਪੀਟੀਸ਼ਨ ਹੋਏਗਾ, ਇਸ ਬੱਚੇ ਨੂੰ ਜ਼ਰੂਰ ਭੇਜਿਆ ਜਾਏਗਾ ਅਤੇ ਪਰਮਾਤਮਾ ਦੀ ਮਿਹਰ ਰਹੀ ਤਾਂ ਪੁਜੀਸ਼ਨ ਵੀ ਜ਼ਰੂਰ ਲੈ ਕੇ ਜਾਏਗਾ।
ਮੈਡਮ, ਸੋਸ਼ਲ ਮੀਡੀਆ ਬੱਚਿਆਂ ਨੂੰ ਖਰਾਬ ਕਰਦਾ, ਸੋਸ਼ਲ ਮੀਡੀਆ ਸੁਧਾਰਦਾ ਵਾ, ਕਿਉਂਕਿ ਇਹ ਬੱਚਾ ਜਿਹੜਾ ਸੋਸ਼ਲ ਮੀਡੀਆ ਤੋਂ ਹੀ ਦੇਖ ਦੇਖ ਕੇ ਸਿੱਖਿਆ ਹੈ, ਕਿੱਦਾਂ ਵੇਖਦੇ ਤੁਸੀਂ?
ਸਰ, ਸੋਸ਼ਲ ਮੀਡੀਆ ਦੇਖੋ, ਕੋਈ ਵੀ ਆਧੁਨਿਕ ਜਿਹੜੇ ਜਿੰਨਾ ਵੀ ਨੈਟਵਰਕ ਹੈ, ਜੇ ਉਹਨੂੰ ਵਧੀਆ ਤਰੀਕੇ ਨਾਲ ਹੀ ਲੈ ਕੇ ਚੱਲਾਂਗੇ ਤਾਂ ਉਹਦਾ ਬਹੁਤ ਫਾਇਦਾ ਹੁੰਦਾ। ਬੱਚਿਆਂ ਨੂੰ ਇਹ ਹੈ ਕਿ ਇਹ ਜੇ ਸੋਸ਼ਲ ਮੀਡੀਆ ਨੂੰ ਵਰਤਣ, ਪਰ ਇਹ ਹੈ ਕਿ ਉਹਨੂੰ ਆਪਣੇ ਫਿਊਚਰ ਨੂੰ ਬਣਾਉਣ ਦੇ ਲਈ, ਨਾ ਕਿ ਆਪਣੇ ਫਿਊਚਰ ਨੂੰ ਵਿਗਾੜਨ ਦੇ ਲਈ।
ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਗੁਰਟੇਕ ਸਿੰਘ, ਮੈਂ ਆਰਟ ਐਂਡ ਕਰਾਫਟ ਅਧਿਆਪਕ, PM Shri government senior secondary school Qadian.
Sir, ਇਹ ਬੱਚੇ ਬਾਰੇ ਦੱਸ ਦਿਓ।
ਸਰ, ਬੱਚਾ ਬਹੁਤ ਮਿਹਨਤੀ, ਬਹੁਤ ਲਗਨ ਨਾਲ ਕੰਮ ਕਰਦਾ, ਆਗਿਆਕਾਰੀ ਬਹੁਤ ਜ਼ਿਆਦਾ ਜੇ ਅਤੇ ਇਹਦੇ 'ਚ ਆਰਟ ਬਹੁਤ ਜ਼ਿਆਦਾ ਵਾ। ਅਸੀਂ ਜਦੋਂ ਕੰਪੀਟੀਸ਼ਨ ਕਰਵਾਉਣੇ ਸ਼ੁਰੂ ਕੀਤੇ, ਪ੍ਰਿੰਸੀਪਲ ਮੈਡਮ ਡਾਕਟਰ ਸੁਨੀਤਾ ਕੌਸ਼ਲ ਜੀ ਨੇ ਆਖਿਆ ਵੀ ਜਦੋਂ ਕੰਪੀਟੀਸ਼ਨ ਕਰਵਾਉਣੇ ਸ਼ੁਰੂ ਕੀਤੇ, ਉਹਦੇ ਵਿੱਚੋਂ ਇਹਨੂੰ ਇਹ ਚੁਣਿਆ ਗਿਆ, ਇਹਦਾ ਆਰਟ ਬੜਾ ਉੱਭਰ ਕੇ ਸਾਹਮਣੇ ਆਇਆ ਅਤੇ ਫਿਰ ਮੈਡਮ ਹੋਣਾਂ ਨੇ ਅਤੇ ਮੈਂ ਇਹਨਾਂ ਦੀ ਹਰ ਤਰ੍ਹਾਂ ਨਾਲ ਇਹਦੀ ਹੈਲਪ ਵੀ ਕੀਤੀ ਆ, ਇਹਨੂੰ ਅੱਗੇ ਮੋਟੀਵੇਟ ਕੀਤਾ ਵਾ। ਮੈਡਮ ਹੋਣਾਂ ਦੀ ਬੜੀ ਯੋਗ ਅਗਵਾਈ ਆ।
ਸਰ, ਜਦੋਂ ਚੋਣ ਹੋਈ, ਕਿਸ ਤਰ੍ਹਾਂ ਕੀ ਦੇਖਿਆ ਇਹਦੇ ਵਿੱਚ ਖਾਸੀਅਤ ਤੁਸੀਂ?
ਸਰ, ਜਦੋਂ ਅਸੀਂ ਕੰਪੀਟੀਸ਼ਨ ਕਰਵਾਏ, ਕੁਛ ਨਾ ਕੁਛ ਚੀਜ਼ਾਂ ਘਰੋਂ ਹੀ ਬਣਵਾ ਕੇ ਲਿਆ ਕੇ, ਇੱਕ ਆਇਆ, ਇੱਕ ਦਿਨ ਡਸਟਬਿਨ ਲੈ ਕੇ ਆਇਆ ਬਣਾ ਕੇ, ਬਹੁਤ ਵਧੀਆ ਡਸਟਬਿਨ ਸੀਗਾ ਅਤੇ ਉਹ 'ਚੋਂ ਪਤਾ ਲੱਗ ਗਿਆ ਵੀ ਇਹਦੇ ਵਿੱਚ ਆਰਟ ਹੈਗਾ ਆ। ਫਿਰ ਅਸੀਂ ਇਹਦਾ ਆਰਟ ਤਰਾਸ਼ਣਾ ਸ਼ੁਰੂ ਕੀਤਾ।
ਖਰਚਾ ਬੜਾ ਆਉਂਦਾ ਹੈ ਤੇ ਬੱਚਾ ਵੀ ਮਿਹਨਤ ਨਹੀਂ
ਖਰਚਾ ਸਾਡੇ ਪ੍ਰਿੰਸੀਪਲ ਮੈਡਮ ਇਸ ਤਰ੍ਹਾਂ ਇਹ ਇਕੱਲੀ ਇਹਦੀ ਨਹੀਂ, ਹੋਰ ਵੀ ਕਈ ਬੱਚਿਆਂ ਦੀ ਨਾ ਮਾਇਕ ਸਹਾਇਤਾ ਕਰਦੇ ਰਹਿੰਦੇ ਆ। ਬਸ ਆਰਟ ਹੋਣਾ ਚਾਹੀਦਾ ਜਾਂ ਕੁਛ ਬੱਚੇ 'ਚ ਲਿਆਕਤ ਹੋਣੀ ਚਾਹੀਦੀ ਆ। ਮੈਡਮ ਹੋਣੀ ਸਾਡੇ ਜਿਹੜੇ ਆ ਬਹੁਤ ਹੈਲਪ ਕਰਦੇ ਆ ਬੱਚਿਆਂ ਦੀ।
ਕੀ ਸੰਦੇਸ਼ ਦੇਣਾ ਚਾਹੁੰਦੇ ਨੌਜਵਾਨ, ਜਿਸ ਤਰ੍ਹਾਂ ਹੋਰ ਤੁਸੀਂ ਪੜ੍ਹਦੇ ਹੋ?
ਮੈਂ ਬੱਚਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ, ਵੇਖੋ, ਆਪਣਾ ਜੋ ਤੁਹਾਡਾ ਸ਼ੌਂਕ ਹੈ ਨਾ, ਪਹਿਲੇ ਸ਼ੌਂਕ ਨੂੰ ਰੱਖ ਕੇ ਉਸ ਤਰੀਕੇ ਦੇ ਨਾਲ ਕੰਮ ਕਰੋ। ਇਹ ਨਹੀਂ ਵੀ ਤੁਹਾਡੇ 'ਤੇ ਥੋਪਿਆ ਜਾਇਆ ਕੰਮ ਅਤੇ ਉਹ ਕਰੋ। ਆਪਣੇ ਸ਼ੌਂਕ ਦੇ ਮੁਤਾਬਕ ਪੜ੍ਹਾਈ ਵੀ ਕਰੋ ਅਤੇ ਸਾਰਾ ਕੁਛ ਕਰੋ।
ਦੇਸ਼ ਭਰ ਵਿੱਚ ਇੱਕ ਵਾਰ ਫੇਰ ਕਰੋਨਾ ਵਾਇਰਸ ਦੇ ਮਾਮਲੇ ਆਉਣੇ ਸ਼ੁਰੂ ਹੋ ਗਏ ਨੇ। ਇਸ ਸੰਬੰਧੀ ਪੰਜਾਬ ਸਰਕਾਰ ਨੇ ਸਾਰੇ ਹਸਪਤਾਲਾਂ ਨੂੰ ਕਰੋਨਾ ਨਾਲ ਨਜਿੱਠਣ ਲਈ ਤਿਆਰ ਰਹਿਣ ਦੇ ਨਿਰਦੇਸ਼ ਵੀ ਜਾਰੀ ਕੀਤੇ ਨੇ, ਪਰ ਗੁਰਦਾਸਪੁਰ ਵਿੱਚ ਅਜੇ ਤੱਕ ਕਰੋਨਾ ਦਾ ਕੋਈ ਕੇਸ ਸਾਹਮਣੇ ਨਹੀਂ ਆਇਆ। ਹਾਲਾਂਕਿ ਸਿਵਲ ਸਰਜਨ ਗੁਰਦਾਸਪੁਰ ਦਾ ਕਹਿਣਾ ਹੈ ਕਿ ਕਰੋਨਾ ਨਾਲ ਨਜਿੱਠਣ ਲਈ ਤਮਾਮ ਪ੍ਰਬੰਧ ਕਰ ਲਏ ਗਏ ਨੇ। ਉਹਨਾਂ ਕਿਹਾ ਕਿ ਸਿਵਲ ਹਸਪਤਾਲ ਦੇ ਵਿੱਚ ਕਾਫੀ ਜਗ੍ਹਾ ਹੈ, ਜਿਸ ਨੂੰ ਲੋੜ ਪੈਣ ਤੇ ਤੁਰੰਤ ਆਈਸੋਲੇਸ਼ਨ ਵਾਰਡ ਦੇ ਵਿੱਚ ਬਦਲਿਆ ਜਾ ਸਕਦਾ ਹੈ ਤੇ ਉੱਥੇ ਕਰੋਨਾ ਨਾਲ ਸੰਬੰਧਿਤ ਜ਼ਰੂਰੀ ਪ੍ਰਬੰਧ ਕੀਤੇ ਜਾ ਸਕਦੇ ਨੇ। ਇਸ ਤੋਂ ਇਲਾਵਾ ਸਿਹਤ ਵਿਭਾਗ ਦੀ ਟੀਮ ਨੂੰ ਤਿਆਰ ਰਹਿਣ ਦੇ ਨਿਰਦੇਸ਼ ਦਿੱਤੇ ਗਏ ਨੇ। ਵਿਭਾਗ ਲਗਾਤਾਰ ਲੋਕਾਂ ਨੂੰ ਜਾਗਰੂਕ ਕਰ ਰਿਹਾ ਹੈ ਤਾਂ ਜੋ ਲੋਕ ਕਰੋਨਾ ਬਾਰੇ ਘਬਰਾਉਣ ਨਾ ਤੇ ਲੋਕਾਂ ਨੂੰ ਕਰੋਨਾ ਨਾਲ ਸੰਬੰਧਿਤ ਸਾਵਧਾਨੀਆਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਕਰੋਨਾ ਨਾਲ ਸੰਬੰਧਿਤ ਗਾਈਡਲਾਈਨਜ਼ ਫਿਲਹਾਲ ਪੰਜਾਬ ਸਰਕਾਰ ਵੱਲੋਂ ਜਾਰੀ ਨਹੀਂ ਕੀਤੀਆਂ ਗਈਆਂ ਹਨ।
ਸੁਣਨ ਚ ਆ ਰਿਹਾ ਵੀ ਕਿ ਕਰੋਨਾ ਦੇ ਕੇਸ ਜਿੱਦਾਂ ਫਿਰੋਜ਼ਪੁਰ ਵਗੈਰਾ ਆ ਗਏ ਆ, ਇੱਕ ਕੇਸ ਕਹਿੰਦੇ ਆ ਰਿਪੋਰਟਡ ਹੈ, ਪਰ ਸਾਡੇ ਜ਼ਿਲ੍ਹੇ ਦੇ ਵਿੱਚ ਹਜੇ ਤੱਕ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਪਰ ਇਸ ਚੀਜ਼ ਨੂੰ ਲੈ ਕੇ ਵੀ ਅਸੀਂ ਬਿਲਕੁਲ ਤਿਆਰ ਹਾਂ ਜੀ। ਸਾਡੇ ਕੋਲ ਸਾਰੇ ਸਾਡੇ ਡਾਕਟਰ ਟ੍ਰੇਨਡ ਹੈਗੇ ਨੇ, ਸਾਰੇ ਲੈਬੋਰਟਰੀ ਟੈਕਨੀਸ਼ੀਅਨ ਸਾਡੇ ਕੋਲ ਪੂਰੇ ਹੈਗੇ ਆ ਅਤੇ ਵਾਰਡ ਦਾ ਵੀ ਸਾਡੇ ਕੋਲ ਪ੍ਰਬੰਧ ਹੈਗਾ। ਜੇ ਸਾਨੂੰ ਲੋੜ ਪਈ ਤਾਂ ਅਸੀਂ ਆਈਸੋਲੇਟ ਵਾਰਡ ਵੀ ਵਿਦਇਨ 1 or 2 hours ਅਸੀਂ ਕ੍ਰੀਏਟ ਕਰ ਦਿਆਂਗੇ। ਸਾਡੇ ਕੋਲ ਐਨਫ ਸਪੇਸ ਹੈਗੀ ਹੈ ਸਾਡੇ CSC ਦੇ ਵਿੱਚ। ਮੇਰੀ ਅਸੈਸਮੈਂਟ ਹੈਗੀ ਹੈ ਜਿਹਦੇ ਵਿੱਚ 30 ਬੈੱਡਡ ਸਾਡੀਆਂ CSC ਦੇ ਮੋਸਟਲੀ ਸਾਡੇ ਕੋਲ ਉੱਥੇ ਆਕੂਪੈਂਸੀ, ਜਿਹੜੀ ਬੈੱਡ ਆਕੂਪੈਂਸੀ 10-15 ਕੁ ਦੇ ਕਰੀਬ ਹੈਗੀ ਹੈ। ਅਤੇ ਸਾਡੇ ਹੋਸਪਿਟਲ ਦੇ ਵੀ ਸਾਡੇ ਕੋਲ ਅਸੀਂ ਡਾਕਟਰਸ ਨੂੰ, ਸਾਡੇ ਸਟਾਫ ਨੂੰ ਸੈਂਸਟਾਈਜ਼ ਕਰ ਦਿੱਤਾ ਹੈਗਾ ਅਤੇ ਐਪੀਡੈਮੀਓਲੋਜਿਸਟ ਨੂੰ ਵੀ ਅਸੀਂ ਸੈਂਸਟਾਈਜ਼ ਕਰ ਦਿੱਤਾ ਹੈਗਾ ਵੀ ਇਹਦੇ ਰਿਗਾਰਡਿੰਗ ਜੋ ਵੀ ਅਸੀਂ ਪ੍ਰਬੰਧ ਕਰਨੇ ਉਹ ਅਸੀਂ ਕਰ ਲਵਾਂਗੇ। ਜਿੱਥੇ ਤੱਕ ਮੈਂ ਵਾਰਡ ਦੀ ਗੱਲ ਕਰ ਰਿਹਾ, ਵਾਰਡ ਦਾ ਹਜੇ ਤੱਕ ਸਟਿਲ ਸਾਡੇ ਕੋਲ ਕੋਈ ਕੇਸ ਨਹੀਂ ਹੈਗਾ। ਇਸ ਕਰਕੇ ਅਸੀਂ ਚਾਹੁੰਦੇ ਨਹੀਂ ਹੈਗੇ ਵੀ ਉਹ ਸਾਡੇ ਬੈੱਡ ਐਗਜ਼ੌਸਟ ਹੋਣ ਵੀ, ਕਿਉਂਕਿ ਫਿਰ ਉਹ ਕਿਸੇ ਹੋਰ ਲਈ ਵੀ ਵਰਤੇ ਜਾਣੇ। ਇਸ ਕਰਕੇ ਪਰ ਅਸੀਂ ਰੈਡੀ ਹਾਂ, ਵਿਦਇਨ 1 ਔਰ 2 ਆਵਰ ਅਸੀਂ ਉਹਨੂੰ ਸੈਪਰੇਟ ਵਾਰਡ ਅਸੀਂ ਕ੍ਰੀਏਟ ਕਰ ਦਿਆਂਗੇ।
ਕੋਈ ਗਾਈਡਲਾਈਨ ਹੈ ਹੁਣ ਤੱਕ ਨਹੀਂ?
ਹਜੇ ਸਟਿਲ ਸਾਡੇ ਕੋਲ ਇਹਦੇ ਪ੍ਰਤੀ ਕੋਈ ਗਾਈਡਲਾਈਨ ਨਹੀਂ ਆਈ ਹੈਗੀ ਵੀ ਕੋਈ ਆਈਸੋਲੇਸ਼ਨ ਵਾਰਡ ਬਣਾਉਣਾ ਹੈਗਾ ਜਾਂ ਕੋਈ ਇੱਦਾਂ ਦੀ ਐਕਟੀਵਿਟੀ ਕਰਨਾ, ਪਰ ਅਸੀਂ ਐਕਟੀਵਿਟੀ ਜ਼ਰੂਰ ਕਰ ਰਹੇ ਹਾਂ ਲੋਕਾਂ ਨੂੰ ਅਵੇਅਰਨੈਸ ਦੇ ਲਈ। ਅਸੀਂ ਸਾਡੀਆਂ ਜਿਹੜੀਆਂ ਟੀਮਸ ਨੇ, ਮਾਸ ਮੀਡੀਆ ਡਿਪਾਰਟਮੈਂਟ ਆ ਸਾਡਾ, ਉਹਨਾਂ ਨੂੰ ਆਲਰੇਡੀ ਮੈਂ ਸੈਂਸਟਾਈਜ਼ ਕੀਤਾ ਹੈਗਾ ਵੀ ਕਰੋਨਾ ਦੇ ਬਾਰੇ ਜਾਗਰਤੀ ਹੈ ਜਿਹੜੀ, ਉਹਨਾਂ ਨੂੰ ਪ੍ਰੀਕਾਸ਼ਨ ਕਿੱਦਾਂ ਲੈਣੀਆਂ ਨੇ। ਕਰੋਨਾ ਦੇ ਵਿੱਚ ਪਬਲਿਕ ਵੀ ਸਾਡੀ ਪੂਰੀ ਅਵੇਅਰ ਹੈਗੀ ਹੈ, ਕਿਉਂਕਿ ਪਹਿਲਾਂ ਆਪਾਂ ਫੇਜ਼ ਹੰਢਾ ਚੁੱਕੇ ਹਾਂ ਅਤੇ ਸਾਨੂੰ ਪਤਾ ਹੈਗਾ ਵੀ ਉਹਦੇ ਕਿਵੇਂ ਪ੍ਰੀਕਾਸ਼ਨ ਰੱਖਣੀਆਂ ਨੇ, ਕੀ ਉਹਦੇ 'ਚ ਸਾਈਨ ਐਂਡ ਸਿੰਪਟਮ ਹੁੰਦੇ ਨੇ, ਜਿਸ ਤਰ੍ਹਾਂ ਖਾਂਸੀ, ਗਲਾ ਖਰਾਬ ਹੋਣਾ, ਜ਼ੁਕਾਮ ਹੋਣਾ, ਬੁਖਾਰ ਹੋਣਾ, ਇਸ ਤਰ੍ਹਾਂ ਦੀਆਂ ਮਤਲਬ ਉਹਦੇ ਸਾਈਨ ਐਂਡ ਸਿੰਪਟਮ ਹੁੰਦੇ ਨੇ ਅਤੇ ਉਹ ਆਲਰੇਡੀ ਪੀਪਲ ਪਹਿਲਾਂ ਹੀ ਅਵੇਅਰ ਹੈਗੇ ਨੇ, ਪਰ ਨਾਲ ਹੀ ਸਾਡੇ ਵੀ ਡਿਪਾਰਟਮੈਂਟ ਵਾਲੇ ਹੋਰ ਅਵੇਅਰ ਕਰਨ ਲੱਗੇ ਹੋਏ ਆ ਤੇ ਉਹਨੂੰ ਬਚਾਓ ਦੇ ਵੀ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਸੈਨੀਟਾਈਜ਼ਰ ਯੂਜ਼ ਕਰੋ, ਮਾਸਕ ਯੂਜ਼ ਕਰੋ, ਹੈਂਡ ਨੂੰ ਵਾਰ-ਵਾਰ ਵਾਸ਼ ਕਰੋ ਤਾਂ ਕਿ ਉਹ ਇਨਫੈਕਸ਼ਨਸ ਇੱਕ ਕੰਟੈਕਟ ਟੂ ਕੰਟੈਕਟ ਨਾ ਸਪਰੈਡ ਹੋਵੇ, ਤੇ ਉਹਦੇ ਲਈ ਅਸੀਂ ਪੂਰੇ ਤਤਪਰ ਹਾਂ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।